ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਤੋਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਵਧਾਈਆਂ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਨਵਾਂ ਆਉਣ ਵਾਲਾ ਸਾਲ ਬਹੁਤ ਚਹਰਾ ਹੋਵੇ ਚੰਗਾ ਤਰੱਕੀ ਪ੍ਰਮਾਤਮਾ ਦੇਵੇ ਸਾਰਿਆਂ ਨੂੰ ਤੇ ਚੰਗੀ ਸਿਹਤ ਦੇਵੇ ਅੱਜ ਸੁਰੱਖਿਆ ਵੱਜੋਂ ਜਿਹੜੇ ਇੰਤਜ਼ਾਮਾਤ ਅਸੀਂ ਕੀਤੇ ਹੈਗੇ ਉਹਦੇ ਵਿੱਚ 850 ਤੋਂ ਜ਼ਿਆਦਾ ਮੁਲਾਜ਼ਮ ਤੇ 48 48 ਤੋਂ ਜ਼ਿਆਦਾ ਨਾਕੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਚ ਲਾਏ ਗਏ ਹਨ ਅ 14 ਸਾਡੇ ਡੀਐਸਪੀ 3 ਸਾਡੇ ਐਸਪੀ ਦੀ ਨਿਗਰਾਨੀ ਹੇਠ ਸਾਰੇ ਐਸਐਚਓ ਇੰਸਪੈਕਟਰ ਸਬੰਸਕਟਰ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਜਿਹੜੇ ਨਾਕੇ ਲਾਏ ਗਏ ਹੈਗੇ ਉਹਨਾਂ ਵਿੱਚ ਜਿਹੜੇ ਟ੍ਰੈਫਿਕ ਰੂਲਸ ਵਾਇਲਟਰਸ ਹੈਗੇ ਜਿਵੇਂ ਕਿ ਟ੍ਰਿਪਲ ਰਾਈਡਰ ਮੋਟਰਸਾਈਕਲ ਵਾਲੇ ਹੈਗੇ ਜਾਂ ਜਿਹੜੇ ਵਿਦਆਊਟ ਡਾਕੂਮੈਂਟਸ ਜਿਹੜੇ ਮੂਵ ਕਰ ਰਹੇ ਹੈਗੇ ਹੁੱਲੜਬਾਜ ਹੈਗੇ ਸ਼ਰਾਰਤੀ ਹੈਗੇ ਜਾਂ ਜਿਹੜੇ ਸ਼ੱਕੀ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਜਾਏਗੀ ਤੇ ਨਿਯਮਾਂ ਮੁਤਾਬਿਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਏਗੀ ਨਾਲ ਹੀ ਜਿਹੜਾ ਹੈਗਾ ਖਾਸ ਤੌਰ ਤੇ ਰਾਤ ਨੂੰ 10 ਵਜੇ ਤੋਂ ਲੈ ਕੇ ਰਾਤ ਨੂੰ 1 ਵਜੇ ਤੱਕ ਜਿਹੜਾ ਹੈਗਾ ਉਹ ਸਾਡੀ ਪੈਟਰੋਲਿੰਗ ਬੜੀ ਇੰਟੈਂਸਿਵ ਹੋਵੇਗੀ ਤੇ ਉਹਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਸ਼ਰਾਰਤੀ ਹੁੱਲੜਬਾਜ਼ ਜੇਕਰ ਮਿਲਦਾ ਹੈਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਲੋਕਾਂ ਨੂੰ ਵੀ ਅਪੀਲ ਹੈਗੀ ਕਿ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਜਿਹੜਾ ਹੈਗਾ ਬੜਾ ਪੀਸਫੁਲ ਤਰੀਕੇ ਨਾਲ ਤੇ ਸੇਫਟੀ ਨੂੰ ਧਿਆਨ ਚ ਰੱਖਦੇ ਹੋਏ ਰਿਸਪੌਂਸਿਬਿਲਟੀ ਦੇ ਨਾਲ ਮਨਾਇਆ ਜਾਵੇ ਤੇ ਕਿੱਥੇ ਵੀ ਜੇਕਰ ਕੋਈ ਸ਼ਰਾਰਤੀ ਅੰਸਰ ਉਹਨਾਂ ਨੂੰ ਨਜ਼ਰ ਆਉਂਦੇ ਹੈਗੇ ਯਾ ਖਰਾਬ ਕਰਦੇ ਹੋ ਨਜ਼ਰ ਆ ਰਿਹਾ ਹੈ ਲੇਕਿਨ 112 ਤੇ ਫੋਨ ਕਰਕੇ ਜ਼ਰੂਰ ਪੁਲਿਸ ਨੂੰ ਇਨਫੋਰਮ ਕਰ ਸੋ ਦੈਟ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਹੈਗੀ ਉਹ ਤੁਰੰਤ ਉੱਥੇ ਮੁੱਕੇ ਤੇ ਪਹੁੰਚ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕਣ ਜਦ ਰਾਤ ਨੂੰ ਦਿਖੇਗਾ ਜਸ਼ਨ ਕਰ ਰਹੇ ਲੋਕੀ ਡਰਿੰਕ ਵੀ ਕਰਦੇ ਆ ਕਿ ਰਾਤ ਮੇ ਕਿੰਨੇ ਵਜੇ ਤੱਕ ਡੀ ਜੇ ਚੱਲੂਗੇ ਕਿੰਨੇ ਵਜੇ ਤੱਕ ਚੱਲਦੀ ਰਹੀਏ ਵੀ ਡੀਜੇ ਚਲਾਉਣ ਦਾ ਤਾਂ ਦੇਖੋ ਡਾਇਰੈਕਸ਼ਨ ਸਮਾਨ ਜੋ ਸੁਪਰੀਮ ਕੋਰਟ ਨੇ ਆਲਰੇਡੀ ਦਿੱਤੀ ਹੋਈ ਹੈਗੀ ਕਿ ਆ ਇੱਕ ਪਰਮਿਸਿਬਲ ਲਿਮਿਟ ਤੋਂ ਬਾਅਦ ਜਿਹੜਾ ਹੈਗਾ ਰਾਤ ਨੂੰ 10 ਵਜੇ ਬਾਅਦ ਕੋਈ ਡੀਜੇ ਅਲਾਉਡ ਨਹੀਂ ਹੈਗਾ ਫਿਰ ਪਰਮਿਸਿਬਲ ਲਿਮਿਟ ਦੇ ਅੰਦਰ ਜਿਹੜਾ ਹੈਗਾ ਉਹ ਕੋਈ ਸੈਲੀਬ੍ਰੇਸ਼ਨ ਹੋ ਸਕਦਾ ਹੈਗਾ ਕੋਈ ਇੰਡੋਰ ਹਾਲ ਹੈਗਾ ਜਾਂ ਕੋਈ ਹੋ ਗਿਆ ਤੇ ਉੱਥੇ ਹੋ ਸਕਦਾ ਹੈਗਾ ਉਹ ਵੀ ਪਰਮਿਸਿਬਲ ਲਿਮਿਟ ਤੇ ਅੰਦਰ ਜਿਹੜਾ ਡੈਸੀਬਲ ਹੈਗਾ ਉਹਦੇ ਅੰਦਰ ਤੇ ਪਰਮਿਸ਼ਨ ਲੈ ਕੇ ਮਾਨਜੋ ਬੀਸੀ ਸਾਹਿਬ ਵੱਲੋਂ ਤੇ ਉਸ ਤੋਂ ਹਲਾਵਾ ਜਿਹੜਾ ਹੈਗਾ ਜੇ ਕਿ ਕੋਈ ਸ਼ਰਾਬ ਪੀਂਦਾ ਹੋਇਆ ਓਪਨ ਬਾਰ ਰੋਡ ਦੇ ਉੱਤੇ ਕੋਈ ਸ਼ਰਾਬ ਪਿੰਦਾ ਵਿਆਇਆ ਹੈ ਖੁੱਲੇ ਆਮ ਸਰਿਆਂਮ ਸ਼ਰਾਬ ਪਿੰਦਾ ਵੇ ਪਾਇਆ ਜਾਂਦਾ ਹੈਗਾ ਤੇ ਹੁੱਲਣ ਬਾਜੀ ਕਰਦਾ ਪਾਇਆ ਜਾਂਦਾ ਹੈਗਾ ਤੇ ਉਹਦੇ ਖਿਲਾਫ ਨਿਯਮਾਂ ਮੁਤਾਬਿਕ ਸਖਤ ਕਾਰਵਾਈ ਕੀਤੀ ਜਾਏਗੀ ਤੁਹਾਡੇ ਰਹੀਂ ਮੇਰੀ ਲੋਕਾਂ ਨੂੰ ਅਪੀਲ ਹੈਗੀ ਕਿ ਪੀਸਫੁਲ ਬੜੇ ਰਿਸਪੋਨਸੀਬਲ ਤਰੀਕੇ ਨਾਲ ਜਿਹੜਾ ਹੈਗਾ ਨਵੇਂ ਸਾਲ ਦਾ ਸੈਲੀਬ੍ਰੇਸ਼ਨ ਕੀਤਾ ਜਾਵੇ ਸੋ ਥੈਟ ਕਿ ਆਪਾਂ ਆਉਣ ਵਾਲਾ ਸਾਲ ਜਿਹੜਾ ਹੈਗਾ ਚੰਗਾ ਬਣੇ ਥੈਂਕ ਯੂ